ਪ੍ਰਭੂ ਯੀਸ਼ੂ ਮਸੀਹ ਅਹ ਸਾਡੇ ਸਭ ਭੈਣ ਭਰਾਵਾਂ ਨੂੰ ਆਸ਼ੀਸ਼ ਬਰਕਤ ਦੇਵੇ। ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਭਾਈ ਜੌਨ ਹੰਸ, ਜੋ ਜਫਰਵਾਲ ਪਿੰਡ ਤੋਂ ਸੀ ਔਰ ਬਨੀ ਰੋਗਿਜ਼ ਮਿਨਿਸਟਰੀ ਦੇ ਵਿੱਚ ਪ੍ਰਭੂ ਦੀ ਦਇਆ ਨਾਲ ਔਰ ਉਹ ਸੰਗਤੀ ਕਰਦੇ ਨੇ, ਤੇ ਉਹਨਾਂ ਨੂੰ ਪ੍ਰਭੂ ਯੀਸ਼ੂ ਮਸੀਹ ਨੇ ਪਲਾਟ ਦਿੱਤਾ ਆ ਧਾਰੀਵਾਲ ਸ਼ਹਿਰ ਵਿੱਚ, ਜਿੱਥੇ ਸਾ ਪੈਟਰੋਲ ਪੰਪ ਆ ਉਹਦੇ ਸਾਹਮਣੇ, ਔਰ ਉਸੇ ਹੀ ਪਲਾਟ ਵਿੱਚ ਅਸੀਂ ਖੜੇ ਆ। ਤੇ ਜਿਸ ਅਹ, ਭਰਾ ਕੋਲੋਂ ਖਰੀਦਿਆ ਆ, ਉਹ ਵੀ ਭਰਾ ਬੜੇ ਅੱਛੇ ਨੇ, ਇਮਾਨਦਾਰ, ਪ੍ਰਭੂ 'ਚ ਵਫਾਦਾਰ, ਬੜੇ ਪਿਆਰੇ ਭਾਈ ਨੇ। ਤੇ ਅਸੀਂ ਇੱਥੇ ਆਏ ਆ ਪਲਾਟ ਦੇ ਵਿੱਚ ਤੇ ਅਸੀਂ ਚਾਹੁੰਦੇ ਆ ਕਿ ਇੱਕ ਦੁਆ ਕਰੀਏ। ਤੇ ਆਓ ਅਸੀਂ ਆਪਣੀਆਂ ਅੱਖਾਂ ਨੂੰ ਬੰਦ ਕਰਦੇ ਹਾਂ, ਸਿਰਾਂ ਨੂੰ ਝੁਕਾਉਂਦੇ ਹਾਂ। ਕਿ ਯਿਸੂ ਮਸੀਹ ਨਾਸਰੀ, ਤੇਰੇ ਹਜ਼ੂਰ 'ਚ ਬੇਨਤੀ ਆ, ਤੂੰ ਖੁਦਾਵੰਦ ਯਿਸੂ ਮਸੀਹ ਸਾਡੇ ਭਰਾ ਜੌਨ ਨੂੰ ਕਿਰਪਾ ਦਿੱਤੀ, ਭਾਈ ਐਡਵਨ ਸਗੋਂ ਸਾਰੇ ਪਰਿਵਾਰ ਨੂੰ ਪ੍ਰਭੂ ਜੀ, ਕਿ ਖੁਦਾਵੰਦ ਤੂੰ ਕਿਰਪਾ ਆਪਣੀ ਦੇ ਨਾਲ ਆਪਣੇ ਬੱਚਿਆਂ ਨੂੰ ਪ੍ਰਭੂ ਫਲਦਾਇਕ ਬਣਾਇਆ ਹੈ ਔਰ ਤੇਰੇ ਬੱਚੇ ਖੁਦਾਵੰਦ ਫਲਦਾਇਕ ਬਣੇ ਹਨ ਪ੍ਰਭੂ ਜੀ। ਔਰ ਉਹਨਾਂ ਨੂੰ ਖੁਦਾਵੰਦ ਜਿਸ ਚੀਜ਼ ਦੀ ਜ਼ਰੂਰਤ ਸੀ, ਘਰ ਦੀ, ਜਗ੍ਹਾ ਦੀ, ਖੁਦਾਵੰਦ ਤੂੰ ਉਹਨਾਂ ਨੂੰ ਉਹ ਦਿੱਤੀ ਹੈ ਖੁਦਾਵੰਦ ਯੀਸ਼ੂ ਮਸੀਹ ਨਾਸਰੀ। ਔਰ ਪ੍ਰਭੂ ਜੀ, ਮੈਂ ਬੜਾ ਹੀ ਤੇਰਾ ਧੰਨਵਾਦ ਤੇ ਸ਼ੁਕਰ ਕਰਦਾ ਆ ਪ੍ਰਭੂ, ਆ ਭਾਈ ਜੌਨ ਹੁਣਾਂ ਦੇ ਇਹ ਪਲਾਟ ਵਿੱਚ ਮੈਂ ਖੜਾ ਹਾਂ, ਦੁਆ ਕਰ ਰਿਹਾ ਹਾਂ। ਪ੍ਰਭੂ, ਤੂੰ ਕਿਰਪਾ ਦੇ ਪ੍ਰਭੂ ਯੀਸ਼ੂ ਮਸੀਹ ਕਿ ਤੇਰਾ ਅਨੁਗ੍ਰਹਿ ਔਰ ਕਿਰਪਾ ਵਾਲਾ ਹੱਥ ਯੀਸ਼ੂ ਮਸੀਹ ਭਾਈ ਜੌਨ ਹੁਣਾਂ ਤੇ ਹੋਵੇ। ਹੁਣ ਜਦ ਪਲਾਟ ਖਰੀਦ ਲਿਆ ਹੈ ਪ੍ਰਭੂ ਜੀ ਔਰ ਬਿਆਨਾ ਹੋ ਚੁੱਕਾ ਹੈ ਪ੍ਰਭੂ ਜੀ, ਔਰ ਮੈਂ ਦੁਆ ਕਰਦਾ ਪ੍ਰਭੂ ਯੀਸ਼ੂ ਮਸੀਹ ਕਿ ਆ ਹੁਣ ਆ, ਬਣਾਉਣ ਲਈ ਵੀ ਖੁਦਾਵੰਦ ਇਹਨਾਂ ਨੂੰ ਕਿਰਪਾ ਦੇ ਕਿ ਛੇਤੀ ਇਹ ਪਲਾਟ ਆ, ਪ੍ਰਭੂ ਜੀ ਆ, ਬਣੇ, ਘਰ ਬਣੇ ਪ੍ਰਭੂ ਜੀ, ਤਿਆਰ ਹੋਵੇ ਤੇ ਤੇਰੀ ਮਹਿਮਾ, ਤੇਰੀ ਤਾਰੀਫ ਦੇ ਲਈ ਖੁਦਾਵੰਦ ਅਸੀਂ ਆਈਏ, ਇੱਥੇ ਇਬਾਦਤ ਕਰੀਏ, ਤੇਰੀ ਹਮਦੋ ਸਨਾ ਕਰੀਏ ਪ੍ਰਭੂ ਜੀ। ਤੂੰ ਸੰਭਾਲਣਾ ਤੇ ਮਦਦ ਕਰਨਾ ਪ੍ਰਭੂ ਜੀ, ਸਾਰੇ ਪੈਸੇ ਦਾ ਇੰਤਜ਼ਾਮ ਤੂੰ ਕਰਨਾ ਪ੍ਰਭੂ ਜੀ। ਤੂੰ ਹੀ ਆਪਣੇ ਬੱਚਿਆਂ ਦੀ ਸਹਾਇਤਾ ਕਰਦਾ, ਮਦਦ ਕਰਦਾ। ਇਸ ਲਈ ਤੇਰੇ ਵਚਨ 'ਚ ਲਿਖਿਆ, ਜੇ ਯਹੋਵਾ ਹੀ ਘਰ ਨੂੰ ਨਾ ਬਣਾਵੇ ਤਾਂ ਬਣਾਉਣ ਵਾਲੇ ਦੀ ਮਿਹਨਤ ਵਿਅਰਥ ਆ। ਤੂੰ ਪ੍ਰਭੂ ਜੀ ਆਪਣੇ ਬੱਚਿਆਂ ਦੀ ਮਿਹਨਤ ਦੇ ਵਿੱਚ ਬਰਕਤ ਪਾਈ, ਤਾਂ ਜੋ ਪ੍ਰਭੂ ਯੀਸ਼ੂ ਮਸੀਹ ਤੇਰੇ ਬੱਚੇ ਸਭ ਚੀਜ਼ਾਂ ਨੂੰ ਆਪਣੇ ਘਰ ਵਿੱਚ ਹੁੰਦਿਆਂ ਹੋਇਆਂ ਤੇਰੀ ਦਇਆ ਨਾਲ ਵੇਖ ਸਕਣ। ਤੂੰ ਸੰਭਾਲ ਤੇ ਮਦਦ ਕਰ ਪ੍ਰਭੂ ਜੀ ਸਾਡੇ ਇਸ ਭਰਾ ਲਈ ਖੁਦਾਵੰਦ, ਜਿਸ ਨੇ ਪ੍ਰਭੂ ਜੀ ਇਹ ਪਲਾਟ ਆ, ਭਾਈ ਹੁਣਾਂ ਨੂੰ ਦਿੱਤਾ ਹੈ ਪ੍ਰਭੂ ਜੀ, ਵੇਚਿਆ ਹੈ ਪ੍ਰਭੂ ਜੀ। ਮੈਂ ਦੁਆ ਕਰਦਾ ਪ੍ਰਭੂ ਜੀ ਸਾਡੇ ਇਸ ਭਰਾ ਨੂੰ ਵੀ ਬਰਕਤ ਦੇਵੀਂ। ਔਰ ਪ੍ਰਭੂ ਇਹ ਬੜੇ ਅੱਛੇ ਭਰਾ ਨੇ ਔਰ ਮਸੀਹ ਵਿੱਚ ਨੇ ਖੁਦਾਵੰਦਾ, ਮੈਂ ਤੇਰਾ ਬੜਾ ਧੰਨਵਾਦ ਕਰਦਾ। ਸਗੋਂ ਪ੍ਰਭੂ ਜੀ ਅ, ਇਹਨਾਂ ਦੇ ਸਾਰੇ ਪਰਿਵਾਰ ਨੂੰ ਵੀ ਆਪਣੇ ਹੱਥ 'ਚ ਲੈਣਾ, ਭਾਈ ਜੌਨ ਕੇ ਪਰਿਵਾਰ ਨੂੰ ਵੀ ਆਪਣੇ ਹੱਥ 'ਚ ਲੈਣਾ ਤੇ ਤੇਰਾ ਨਾਮ ਮਹਿਮਾ ਪਾਏ। ਵੱਡੀ ਆਸ਼ੀਸ਼ ਦੇ, ਬਰਕਤ ਦੇ, ਔਰ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ, ਆਮੀਨ।